ਮੈਂ ਰਾਤ ਵੀ ਤੁਹਾਡੇ ਲਈ ਦੁਆ ਕਰਦਾ ਰਿਹਾ ਔਰ ਜਦੋਂ ਹੀ ਆਪਾਂ ਸਾਰਿਆਂ ਨੇ ਦੋ ਹਜ਼ਾਰ ਛੱਬੀ ਦੇ ਵਿੱਚ ਪ੍ਰਵੇਸ਼ ਕੀਤਾ ਏ, ਮੈਂ ਸਾਰਿਆਂ ਦੇ ਲਈ ਦਿਲ ਤੋਂ ਦੁਆ ਕੀਤੀ। ਮੈਨੂੰ ਪ੍ਰਭੂ ਨੇ ਕਿਹਾ, ਕਹਿੰਦਾ ਕਿ ਇਸ ਵਾਰ ਮੈਂ ਤੁਹਾਡੇ ਲਈ ਐਡਾ ਕੋ ਵੱਡਾ ਕੁਝ ਕਰਾਂਗਾ ਕਿ ਨਾ ਤੇ ਤੁਸੀਂ ਕ੍ਰਿਸਮਸ ਇਸ ਜਗ੍ਹਾ ਤੇ ਮਨਾਓਗੇ ਤੇ ਨਾ ਹੀ ਨਵਾਂ ਸਾਲ ਇਸ ਜਗ੍ਹਾ ਤੇ ਮਨਾਓਗੇ। ਤੁਹਾਨੂੰ ਮੈਂ ਵੱਡੀ ਤੇ ਖੁੱਲੀ ਜਗ੍ਹਾ 'ਤੇ ਲੈ ਕੇ ਜਾਵਾਂਗਾ। ਹਾਲੇਲੂਇਆ। ਤੇ ਮੈਂ ਇਹੀ ਦੁਆ ਕੀਤੀ ਕਿ ਪ੍ਰਭੂ, ਜਿਹੜੇ ਨੌਜਵਾਨ ਨੇ ਸਾਡੇ ਉਹ ਨੌਕਰੀ ਲੱਗਣ, ਜਿਹੜੇ ਬਾਹਰ ਜਾਣਾ ਚਾਹੁੰਦੇ ਨੇ ਉਹ ਬਾਹਰ ਜਾਣ। ਪ੍ਰਭੂ ਜੀ, ਜਿਨ੍ਹਾਂ ਦੇ ਜੀਵਨ ਦੇ ਵਿੱਚ, ਘਰਾਂ ਦੇ ਵਿੱਚ ਕੋਈ ਵੀ ਬੰਧਨ ਹੈ ਤੇ ਟੁੱਟੇ, ਤੇ ਪਰਮੇਸ਼ਰ ਇਹ ਦੋ ਹਜ਼ਾਰ ਛੱਬੀ ਦੇ ਵਿੱਚ ਤੁਹਾਨੂੰ ਕਰਕੇ ਵਿਖਾ ਦੇਵੇਗਾ। ਹਾਲੇਲੂਇਆ। ਹਾਲੇ ਪਰਮੇਸ਼ਰ ਦੇ ਪਾਕ ਕਲਾਮ ਨੂੰ, ਇਹ ਦਸ ਮਿੰਟ ਦਾ ਕਲਾਮ ਹੈ, ਬੜੇ ਧਿਆਨ ਦੇ ਨਾਲ ਸੁਣੀਏ। ਦੂਸਰਾ ਕੁਰਿੰਥੀਆਂ ਉਹਦਾ ਪੰਜ ਅਧਿਆਏ, ਉਹਦੀ ਸਤਾਰਾਂ ਆਇਤ ਤੋਂ।
Thank you Jesus.
Okay.
ਸੋ ਜੇ ਕੋਈ ਮਸੀਹ ਵਿੱਚ ਹੈ ਤਾਂ ਉਹ ਨਵੀਂ ਸ੍ਰਿਸ਼ਟ ਹੈ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਪ੍ਰਭੂ ਦਾ ਧੰਨਵਾਦ ਏ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਬੜੇ ਲੋਕ ਆਪਣੇ ਸੁਪਨੇ ਪੂਰੇ ਨਹੀਂ ਕਰ ਪਾਏ। ਕਈਆਂ ਦੇ ਜੀਵਨਾਂ ਦੇ ਵਿੱਚ ਬੜੇ ਦੁੱਖ ਤੂਫਾਨ ਆਏ ਨੇ ਅਤੇ ਉਹਨਾਂ ਨੇ ਬੜੀਆਂ ਵੱਡੀ ਪਲਾਨ ਬਣਾਏ ਸੀ, ਯੋਜਨਾਵਾਂ ਬਣਾਈਆਂ ਸੀਗੀਆਂ ਕਿ ਅਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਜਾਂ ਦੋ ਹਜ਼ਾਰ ਛੱਬੀ ਦੇ ਵਿੱਚ, ਉਹਨਾਂ ਦਾ ਪਲਾਨ ਦੋ ਹਜ਼ਾਰ ਪੱਚੀ ਦੇ ਵਿੱਚ ਬਣਿਆ ਸੀ ਕਿ ਅਸੀਂ ਦੋ ਹਜ਼ਾਰ ਛੱਬੀ ਦੇ ਵਿੱਚ ਕੁਝ ਕਰਾਂਗੇ। ਉਹਨਾਂ ਦੇ ਬੜੇ ਵੱਡੇ ਵੱਡੇ ਪਲਾਨ ਸੀਗੇ, ਬੜੀਆਂ ਵੱਡੀਆਂ ਯੋਜਨਾਵਾਂ ਸੀਗੀਆਂ, ਪਰ ਉਹ ਇਹ ਧਰਤੀ ਨੂੰ ਅਲਵਿਦਾ ਕਹਿ ਕੇ ਚਲੇ ਗਏ। ਬਹਾਨਾ ਬਣਿਆ, ਕੋਈ ਨਾ ਕੋਈ ਯੋਜਨਾ ਸ਼ੈਤਾਨ ਦੀ ਬਣੀ। ਐਸਾ ਏ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਆਏ, ਉਹਨਾਂ ਦੇ ਗਮ ਦੇ ਵਿੱਚ ਪੂਰੇ ਘਰ ਡੁੱਬ ਗਏ, ਪਰ ਉਹਨਾਂ ਦੇ ਮਨ ਦੇ ਵਿੱਚ ਸੀਗਾ ਕਿ ਅਸੀਂ ਦੋ ਹਜ਼ਾਰ ਛੱਬੀ ਦੇ ਵਿੱਚ ਕੁਝ ਕਰਾਂਗੇ। ਉਹਨਾਂ ਨੂੰ ਮੌਕਾ ਨਹੀਂ ਮਿਲਿਆ, ਪਰ ਯਹੋਵਾ ਦਾ ਧੰਨਵਾਦ ਕਰੋ, ਉਹਨੂੰ ਮੁਬਾਰਕ ਕਹੋ, ਉਹਦੀ ਵਡਿਆਈ ਕਰੋ, ਉਹਦੀ ਉਸਤਤ ਕਰੋ। ਉਹਨੇ ਦੋ ਹਜ਼ਾਰ ਪੱਚੀ ਚ ਵੀ ਤੁਹਾਨੂੰ ਸੰਭਾਲਿਆ ਅਤੇ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਆਪਣੇ ਭਵਨ ਦੇ ਵਿੱਚ ਰੱਖਿਆ ਤੁਹਾਨੂੰ।
ਆਮੇਨ।
ਇਹ ਗਿਫਟ ਪਰਮੇਸ਼ਵਰ ਨੇ ਤੁਹਾਨੂੰ ਪਹਿਲਾਂ ਹੀ ਦੇ ਦਿੱਤਾ ਹੈ। ਇਹ ਬੜਾ ਵੱਡਾ ਤੋਹਫਾ ਪਰਮੇਸ਼ਵਰ ਨੇ ਤੁਹਾਨੂੰ ਦੋ ਹਜ਼ਾਰ ਛੱਬੀ ਦਾ ਦੇ ਦਿੱਤਾ ਕਿ ਤੁਸੀਂ ਸਹੀ ਸਲਾਮਤ ਇਸ ਜਗ੍ਹਾ ਤੇ ਬੈਠੇ ਹੋ। ਤੇ ਖੁਦਾ ਦੇ ਲੋਕੋ, ਬੜੇ ਲੋਕ ਇੱਥੋਂ ਤੱਕ ਨਹੀਂ ਪਹੁੰਚ ਪਾਏ, ਪਰ ਤੁਸੀਂ ਇੱਥੋਂ ਤੱਕ ਪਹੁੰਚੇ ਹੋ। ਯਹੋਵਾ ਨੇ ਤੁਹਾਨੂੰ ਦੋ ਹਜ਼ਾਰ ਛੱਬੀ ਦੇ ਵਿੱਚ ਲੈ ਕੇ ਆਂਦਾ ਹੈ। ਤੁਸੀਂ ਯਹੋਵਾ ਦੇ ਕਲਾਮ ਨੂੰ ਗਲੀ ਗਲੀ, ਸ਼ਹਿਰ ਸ਼ਹਿਰ, ਪਿੰਡ ਵਿੱਚ ਪਹੁੰਚਾ ਕੇ ਰੱਖ ਦਵੋ। ਕਲਾਮ ਦੇ ਵਿੱਚ ਲਿਖਿਆ, ਕਹਿੰਦਾ ਸੋ ਜੇ ਕੋਈ ਮਸੀਹ ਵਿੱਚ ਉਹ ਨਵੀਂ ਸ੍ਰਿਸ਼ਟੀ ਏ। ਕੀ ਏ? ਹਲੋ, ਨਵੀਂ ਸ੍ਰਿਸ਼ਟੀ ਏ। ਇਹ ਦੋ ਹਜ਼ਾਰ ਛੱਬੀ ਏ, ਸਤਾਈ ਵੀ ਆ ਜਾਣਾ, ਅਠਾਈ ਵੀ ਆ ਜਾਣਾ, ਅਤੇ ਇਹ ਤੋਂ ਪਹਿਲਾਂ ਵੀ ਸਾਲ ਆਏ ਨੇ। ਕਿ ਨਵੇਂ ਸਾਲ ਦੇ ਵਿੱਚ ਬੰਦੇ ਦੇ ਵਿਚਾਰ ਨਵੇਂ ਬਣੇ ਨੇ, ਖਿਆਲਾਤ ਨਵੇਂ ਬਣੇ ਨੇ, ਜ਼ਿੰਦਗੀ ਨਵੀਂ ਬਣੀ ਏ। ਬੜੇ ਲੋਕ ਸੈਲੀਬ੍ਰੇਟ ਇਹਨੂੰ ਠੇਕੇ ਤੇ ਕਰ ਗਏ ਨੇ। ਉਹਨਾਂ ਨੇ ਰਾਤ ਕਈ ਬੋਤਲਾਂ ਪੀ ਲਈਆਂ ਹੋਣੀਆਂ ਨੇ ਤੇ ਇੱਕ ਦੂਜੇ ਨੂੰ ਕਹਿੰਦੇ ਹੋਣੇ ਹੈਪੀ ਨਿਊ ਇਅਰ। ਬੜੇ ਜਣਿਆਂ ਨੇ ਉਹ ਜਿਹੜੇ ਪੁੱਠੇ ਸਿੱਧੇ ਕੰਮ ਕੀਤੇ ਹੋਣੇ ਨੇ ਤੇ ਕਹਿੰਦੇ ਹੋਣੇ ਹੈਪੀ ਨਿਊ ਇਅਰ। ਕੀ ਤੁਹਾਡਾ ਵੀ ਸਾਲ ਇਦਾਂ ਦਾ? ਤੁਹਾਡਾ ਵੀ ਹੈਪੀ ਨਿਊ ਇਅਰ ਇਦਾਂ ਦਾ? ਨਹੀਂ। ਕਲਾਮ ਦੱਸਦਾ ਤੁਸੀਂ ਪ੍ਰਭੂ ਦੇ ਵਿੱਚ ਹੋ, ਤੁਸੀਂ ਨਵੀਂ ਸ੍ਰਿਸ਼ਟੀ ਬਣ ਗਏ ਹੋ। ਤੁਸੀਂ ਨਵੇਂ ਸਾਲ ਦੇ ਵਿੱਚ ਪ੍ਰਭੂ ਦੇ ਲਈ ਕੁਝ ਨਵਾਂ ਕਰਕੇ ਵਿਖਾ ਦੇਵੋ।
ਆਮੇਨ।
ਨਵੀਂ ਸ੍ਰਿਸ਼ਟੀ ਹੋ ਤੁਸੀਂ। ਸਾਰੇ ਬੋਲੋ, ਮੈਂ ਪ੍ਰਭੂ ਦੇ ਵਿੱਚ ਨਵੀਂ ਸ੍ਰਿਸ਼ਟੀ ਹਾਂ।
ਮੈਂ ਪ੍ਰਭੂ ਦੇ ਵਿੱਚ ਨਵੀਂ ਸ੍ਰਿਸ਼ਟੀ ਹਾਂ।
ਉਹ ਨਾਲ ਦੇ ਨੂੰ ਕਹੋ ਕਿ ਭਾਈ ਤੂੰ ਪ੍ਰਭੂ ਦੇ ਵਿੱਚ ਨਵੀਂ ਸ੍ਰਿਸ਼ਟੀ ਏ। ਸਾਰੇ ਤੁਸੀਂ ਨਵੇਂ ਹੋ। ਨਵੇਂ ਸਾਲ ਦੇ ਵਿੱਚ ਨਵੇਂ ਲੋਕ ਬੈਠੇ ਨੇ, ਜਿਨ੍ਹਾਂ ਨੇ ਨਵੇਂ ਨਵੇਂ ਕੱਪੜੇ ਪਾਏ ਨੇ, ਜਿਨ੍ਹਾਂ ਦੇ ਚਮਕਦੇ ਚਿਹਰੇ ਨੇ। ਤੁਹਾਡੇ ਕੱਪੜੇ ਚਮਕ ਰਹੇ ਨੇ, ਤੁਹਾਡੇ ਚਿਹਰੇ ਚਮਕਦੇ ਪਏ ਨੇ। ਯਹੋਵਾ ਪਰਮੇਸ਼ਰ ਤੁਹਾਡੀਆਂ ਕਿਸਮਤਾਂ ਨੂੰ ਚਮਕਾਉਣ ਵਾਲਾ ਹੈਗਾ ਦੋ ਹਜ਼ਾਰ ਛੱਬੀ ਦੇ ਵਿੱਚ।
ਆਮੇਨ।
ਤੁਹਾਡੇ ਮੁਕੱਦਰ ਚਮਕੇ ਜਾਣਗੇ।
ਆਮੇਨ।
ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਨੂੰ ਚਮਕਾਉਣ ਵਾਲਾ ਹੈਗਾ ਹੈ। ਇਹ ਦੋ ਹਜ਼ਾਰ ਛੱਬੀ ਦੇ ਵਿੱਚ ਤੁਸੀਂ ਕੁਝ ਇਹੋ ਜਿਹਾ ਕਰੋਗੇ, ਲੋਕਾਂ ਦੇ ਮੂੰਹ ਟੱਡੇ ਰਹਿ ਜਾਣੇ ਨੇ। ਇਹ ਤੇ ਕਰਦਾ ਨਹੀਂ, ਕਰ ਨਹੀਂ ਸਕਦਾ ਹੈਗਾ, ਇਹਦੇ ਪਿੱਛੇ ਹੱਥ ਕਿਹਦਾ ਹੈਗਾ? ਜਦੋਂ ਹੱਥ ਨੂੰ ਵੇਖਣਗੇ ਤੇ ਕਿਸੇ ਬੰਦੇ ਦਾ ਨਹੀਂ, ਯਹੋਵਾ ਪਰਮੇਸ਼ਰ ਦਾ ਹੱਥ ਹੋਵੇਗਾ।
ਆਮੇਨ।
ਦੋ ਹਜ਼ਾਰ ਛੱਬੀ ਚ ਕੁਝ ਹੋਣ ਵਾਲਾ ਜੀ। ਤੁਸੀਂ ਕੁਝ ਕਰੋਗੇ, ਤੁਹਾਡੇ ਧੀਆਂ ਪੁੱਤਰ ਕੁਝ ਕਰਨਗੇ, ਤੁਹਾਡੇ ਸਿਰ ਦਾ ਸਾਈਂ ਕੁਝ ਕਰੇਗਾ, ਕੁਝ ਹੋਣ ਵਾਲਾ ਤੁਹਾਡੇ ਘਰ ਦੇ ਵਿੱਚ, ਕਿਉਂਕਿ ਤੁਸੀਂ ਪ੍ਰਭੂ ਦੇ ਵਿੱਚ ਨਵੀਂ ਸ੍ਰਿਸ਼ਟੀ ਬਣ ਗਏ ਹੋ। ਨਵੀਂ ਸ੍ਰਿਸ਼ਟੀ, ਨਵੇਂ ਖਿਆਲਾਤ ਤੁਹਾਡੇ ਅੰਦਰ ਪੈਦਾ ਹੋ ਗਏ ਨੇ, ਨਵੇਂ ਵਿਚਾਰ ਤੁਹਾਡੇ ਅੰਦਰ ਪੈਦਾ ਹੋ ਗਏ ਨੇ, ਨਵੀਂ ਸੋਚ ਤੁਹਾਡੇ ਅੰਦਰ ਆ ਗਈ ਹੈ, ਕਿਉਂਕਿ ਤੁਸੀਂ ਪ੍ਰਭੂ ਦੇ ਵਿੱਚ ਨਵੀਂ ਹਾਂ ਸ੍ਰਿਸ਼ਟੀ ਬਣ ਗਏ ਹੋ। ਅੱਗੇ ਕੀ ਲਿਖਿਆ ਕਲਾਮ ਦੇ ਵਿੱਚ?
ਪੁਰਾਣੀਆਂ ਗੱਲਾਂ ਬੀਤ ਗਈਆਂ, ਵੇਖੋ
ਆਮੇਨ। ਕਹਿੰਦਾ ਪੁਰਾਣੀਆਂ ਗੱਲਾਂ, ਹਲੋ, ਕਲਾਮ ਦੇ ਵਿੱਚ ਲਿਖਿਆ ਪੁਰਾਣੀਆਂ ਗੱਲਾਂ ਬੀਤ ਗਈਆਂ ਤੇ ਤੁਸੀਂ ਪ੍ਰਭੂ ਦੇ ਵਿੱਚ ਕੀ ਬਣ ਗਏ? ਹਾਂ, ਨਵੀਂ ਸ੍ਰਿਸ਼ਟੀ ਬਣ ਗਏ ਹੋ ਤੁਸੀਂ ਪ੍ਰਭੂ ਦੇ ਵਿੱਚ। ਪੁਰਾਣੀਆਂ ਗੱਲਾਂ
ਬੀਤ ਗਈਆਂ।
ਬੀਤ ਗਈਆਂ ਨੇ। ਪੁਰਾਣਾ ਕੀ ਸੀਗਾ? ਕੀ ਪੁਰਾਣਾ ਸੀਗਾ ਜਿਹੜਾ ਬੀਤਿਆ ਏ? ਗਿਆਰਾਂ ਵਜੇ ਦਾ ਚਰਚ ਵਿੱਚ ਟਾਈਮ ਏ, ਦੋ ਵਜੇ ਚਲੇ ਚੱਲੀਏ, ਚਰਚ ਸਮਾਪਤ ਹੋਣ ਵਾਲਾ, ਪਾਦਰੀ ਤੋਂ ਸਿਰ ਤੇ ਹੱਥ ਰਖਾ ਕੇ ਆ ਜਾਵਾਂਗੇ। ਇਹ ਕੀ ਏ? ਹਾਂ, ਹਲ, ਇਹ ਕੀ ਏ? ਪੁਰਾਣੀਆਂ ਗੱਲਾਂ। ਐਤਵਾਰ ਆਰਾਧਨਾ ਹੋਈ ਏ, ਹੱਥ ਸਵਰਗ ਵੱਲ ਚੁੱਕੇ ਨੇ, ਰੋ ਰੋ ਕੇ ਗੀਤ ਗਾਇਆ ਏ, ਆ ਪਵਿੱਤਰ ਆਤਮਾ, ਆ ਪਵਿੱਤਰ ਆਤਮਾ। ਜਦੋਂ ਚਰਚ ਸਮਾਪਤ ਹੋਇਆ, ਚੱਲ ਠੇਕੇ ਤੇ। ਇਹ ਕੀ ਏ? ਹਲ, ਇਹ ਕੀ ਨੇ? ਪੁਰਾਣੀਆਂ ਗੱਲਾਂ। ਤੇ ਪ੍ਰਭੂ ਦੇ ਕਲਾਮ ਨੇ ਕੀ ਕਿਹਾ? ਤੁਸੀਂ ਪ੍ਰਭੂ ਦੇ ਵਿੱਚ ਕੀ ਹੋ? ਨਵੀਂ ਸ੍ਰਿਸ਼ਟੀ। ਬੰਦਗੀ ਖਤਮ ਹੋਈ ਏ, ਪੁਰਾਣੀ ਜਿਹੀ ਚੱਪਲ ਪਾ ਕੇ ਆਏ ਤੇ ਜਾਣ ਲੱਗੇ ਨਵੇਂ ਬੂਟ ਪਾ ਗਏ। ਇਹ ਕੀ ਏ? ਪੁਰਾਣੀਆਂ ਗੱਲਾਂ। ਤੇ ਪ੍ਰਭੂ ਦੇ ਕਲਾਮ ਦੇ ਵਿੱਚ ਕੀ ਲਿਖਿਆ?
ਤੇ ਤੁਸੀਂ ਪ੍ਰਭੂ ਵਿੱਚ ਕੀ ਹੋ? ਹਾਂ, ਨਵੀਂ ਸ੍ਰਿਸ਼ਟੀ ਹੋ ਤੁਸੀਂ ਪ੍ਰਭੂ ਦੇ ਵਿੱਚ। ਇਹ ਨਹੀਂ ਹੈ ਕਿ ਤੁਸੀਂ ਚਰਚ ਦੇ ਵਿੱਚ ਬੜੇ ਮੂਡ ਦੇ ਨਾਲ ਆਏ, ਸਾਰਿਆਂ ਨੂੰ ਆ ਕੇ ਜੱਫੀ ਪਾਈ, ਜੈ ਮਸੀਹ ਦੀ ਭੈਣ ਜੀ, ਜੈ ਮਸੀਹ ਦੀ ਭੈਣ ਜੀ, ਤੇ ਇੱਕ ਭੈਣ ਅੱਗੋਂ ਟੱਕਰੀ ਤੁਹਾਨੂੰ, ਉਹਦਾ ਟੌਰ ਤੁਹਾਡੇ ਨਾਲ ਵੀ ਜ਼ਿਆਦਾ ਸੀ ਤੇ ਮੂੰਹ ਪਰਾਂ, ਉਹਨੂੰ ਬੁਲਾਉਣਾ ਹੀ ਨਹੀਂ, ਉਹਦੀ ਪਰਸਨੈਲਿਟੀ ਮੇਰੇ ਨਾਲ ਜ਼ਿਆਦੀ ਤੇ ਮੈਂ ਉਹਨੂੰ ਬੁਲਾਉਣਾ ਨਹੀਂ। ਇਹ ਕੀ ਹੈ? ਪੁਰਾਣੀਆਂ ਗੱਲਾਂ। ਤੇ ਤੁਸੀਂ ਪ੍ਰਭੂ ਵਿੱਚ ਕੀ ਹੋ? ਨਵੀਂ ਸ੍ਰਿਸ਼ਟੀ। ਇਹ ਨਹੀਂ ਹੈ ਕਿ ਤੁਸੀਂ ਮੋਟਰਸਾਈਕਲ ਲੈ ਲਿਆ ਨਵਾਂ, ਪ੍ਰਭੂ ਨੇ ਤੁਹਾਨੂੰ ਬਰਕਤ ਦਿੱਤੀ ਏ, ਪਰਮੇਸ਼ਰ ਨੇ ਤੁਹਾਨੂੰ ਗੱਡੀ ਦਿੱਤੀ ਏ, ਤੇ ਤੁਹਾਡਾ ਨਾਲ ਦਾ ਗਵਾਂਢੀ ਏ ਜਿਹੜਾ, ਉਹਦੇ ਕੋਲ ਕਿਰਾਇਆ ਨਹੀਂ ਹੈਗਾ ਤੇ ਕੱਲਿਆਂ ਨੇ ਕਿੱਕ ਮਾਰੀ ਏ, ਚਰਚ ਵਿੱਚ ਆ ਗਏ ਹੋ, ਉਹਨੂੰ ਪਤਾ ਵੀ ਨਹੀਂ ਲੱਗਾ ਤੇ ਉਹ ਵਿਚਾਰਾ ਹੌਲੀ ਹੌਲੀ ਪਿੱਛੇ ਹੁੰਦਾ ਹੁੰਦਾ ਤੇ ਰੱਬ ਤੋਂ ਹੀ ਪਿੱਛੇ ਹੋ ਗਿਆ। ਇਹ ਗੱਲਾਂ ਕਿਹੜੀਆਂ? ਤੇ ਪ੍ਰਭੂ ਨੇ ਕੀ ਕਿਹਾ? ਤੁਸੀਂ ਪ੍ਰਭੂ ਵਿੱਚ ਕੀ ਹੋ? ਨਵੀਂ ਸ੍ਰਿਸ਼ਟੀ। ਇਹ ਪੁਰਾਣੀਆਂ ਗੱਲਾਂ ਨੂੰ ਛੱਡਣਾ ਏ। ਇਹ ਨਹੀਂ ਕਿ ਛੇ ਵਜੇ ਜਿਹੜਾ ਚਾਰਜ ਏ ਉਹ ਫੁੱਲ ਕੀਤਾ, ਸੌ ਪਰਸੈਂਟ ਬੈਟਰੀ ਹੋ ਗਈ ਏ, ਤੇ ਸਾਢੇ ਛੇ ਵਜੇ ਰਜਾਈ ਲਈ, ਇਧਰੋਂ ਵੀ ਪੈਰਾਂ ਥੱਲੋਂ ਨੱਪੀ, ਉਧਰੋਂ ਸਿਰ ਥੱਲੇ ਵੀ ਨੱਪੀ, ਇਧਰੋਂ ਵੀ ਰਜਾਈ ਲਵੇਟ ਲਈ ਤੇ ਇਧਰੋਂ ਵੀ ਲਵੇਟ ਲਈ, ਤੇ ਨੈਟ ਫੁੱਲ ਚੱਲਦਾ ਪਿਆ, ਚੈਟ ਹੋਈ ਜਾਂਦੀ ਏ, ਦੁਨੀਆ ਭਾੜ ਵਿੱਚ ਜਾਏ, ਘਰ ਦੇ ਆਵਾਜ਼ਾਂ ਮਾਰੀ ਜਾਣ, ਕੋਈ ਫਿਕਰ ਨਹੀਂ, ਬਾਹਰ ਹਨੇਰੀ ਆ ਜਾ ਕੋਈ ਫਿਕਰ ਨਹੀਂ, ਮੀਂਹ ਆ ਜਾ ਕੋਈ ਫਿਕਰ ਨਹੀਂ। ਪੁਰਾਣੀਆਂ ਗੱਲਾਂ ਬੀਤ ਗਈਆਂ, ਤੁਸੀਂ ਪ੍ਰਭੂ ਵਿੱਚ ਕੀ ਹੋ? ਨਵੀਂ ਸ੍ਰਿਸ਼ਟੀ, ਨਵੀਂ ਸ੍ਰਿਸ਼ਟੀ ਬਣ ਗਏ ਹੋ। ਇਹ ਨਹੀਂ ਉਧਰੋਂ ਚਰਚ ਲਈ ਤਿਆਰ ਹੋਏ, ਉਧਰੋਂ ਮਾਮਾ ਆ ਗਿਆ, ਮਾਸੜ ਆ ਗਿਆ, ਜੀਜਾ ਆ ਗਿਆ, ਸਾਲਾ ਆ ਗਿਆ, ਕਹਿੰਦਾ ਚੱਲ ਯਾਰ ਐਤਵਾਰ ਤੂੰ ਚਰਚ ਤੇ ਰੋਜ਼ ਹੀ ਜਾਣਾ, ਮੈਂ ਬੜੇ ਔਖੇ ਸਮਾਂ ਸਮਾਂ ਕੱਢ ਕੇ ਤੇਰੇ ਤੱਕ ਪਹੁੰਚਿਆ, ਬੜਾ ਮੈਂ ਟਾਈਮ ਲਾ ਕੇ ਤੇਰੇ ਕੋਲ ਆਇਆ ਵਾਂ, ਤੇ ਚਲਾ ਮਾੜਾ ਜਿਹਾ ਚਿੱਲ ਹੋ ਜਾ। ਕੀ ਹੋ ਜਾ? ਚਿੱਲ ਕੀ ਹੁੰਦਾ ਜੀ? ਹਾਂ, ਚਿੱਲ ਕਿਵੇਂ ਦਾ ਹੋ ਜਾ? ਹਾਂ, ਵੇਖਿਆ ਵਿੱਚੋਂ ਆਵਾਜ਼ ਆਈ ਆ ਨਾ, ਪੈਗ ਹੋ ਜਾ। ਉਹ ਕਹਿੰਦਾ ਜੋ ਕੋਈ ਨਹੀਂ, ਉਹਨੂੰ ਪਤਾ ਵੀ ਏ ਵੀ ਮੈਂ ਪੈਗ ਪੀਵਾਂਗਾ ਰੱਬ ਮੇਰੇ ਤੋਂ ਨਾਰਾਜ਼ ਹੋ ਜਾਏਗਾ। ਉਹਦੇ ਦਿਮਾਗ ਦੇ ਵਿੱਚ ਸ਼ੈਤਾਨ ਨੇ ਇੱਕ ਗੱਲ ਪਾਈ, ਲੈ ਆਰਾਮ ਨਾਲ ਤੂੰ ਚਰਚ ਦੇ ਵਿੱਚ ਜਾ, ਪਾਦਰੀ ਦੇ ਹੱਥ 'ਚ ਪੰਜ ਸੌ ਰੁਪਈਆ ਦੇ ਤੇ ਗੋਡੇ ਮੂੰਹ ਤੇ ਮਾਰ ਲਏਗਾ, ਪ੍ਰਭੂ ਮੈਂ ਤੌਬਾ ਕਰਨੀ ਚਾਹਣਾ। ਸੌਖਾ ਢੰਗ ਜਾਣੀ ਕਿ ਪਾਪ ਕਰੋ, ਪੰਜ ਸੌ ਰੁਪਈਆ ਪਾਦਰੀ ਨੂੰ ਦਵੋ, ਗੋਡੇ ਮੂੰਹ ਤੇ ਮਾਰ ਲਵੋ ਤੇ ਕਹੋ ਪ੍ਰਭੂ ਮੈਂ ਕੀ ਆ? ਪਾਪੀ ਆਂ, ਤੇ ਮੈਂ ਕੀ ਕਰਨਾ ਚਾਹਣਾ? ਤੌਬਾ ਕਰਨੀ ਚਾਹਣਾ, ਪਾਪ ਮਾਫ।
ਐਵੇਂ ਪਾਪ ਮਾਫ ਹੋ ਜਾਂਦਾ? ਇਹ ਗੱਲਾਂ ਕਿਹੜੀਆਂ ਜੀ? ਪੁਰਾਣੀਆਂ। ਤੇ ਤੁਸੀਂ ਪ੍ਰਭੂ ਵਿੱਚ ਕੀ ਹੋ? ਨਵੀਂ ਸ੍ਰਿਸ਼ਟੀ। ਨਵਾਂ ਵਿਚਾਰ ਹੋਣਾ ਚਾਹੀਦਾ, ਨਵਾਂ ਖਿਆਲ ਹੋਣਾ ਚਾਹੀਦਾ ਤੁਹਾਡੇ ਵਿੱਚ। ਤੁਹਾਨੂੰ ਲੱਗੇ ਕਿ ਕੋਈ ਰੂਹ ਚਰਚ ਜਾਣ ਖੁਣੋ ਏ ਜਿਹੜੀ ਉਹ ਪ੍ਰਭੂ ਤੋਂ ਪਿੱਛੇ ਹਟਦੀ ਪਈ ਏ, ਤੁਹਾਨੂੰ ਕੁਝ ਵੀ ਕਰਨਾ ਪਵੇ ਉਹਨੂੰ ਕਿਰਾਇਆ ਦੇਵੋ, ਉਹਨੂੰ ਨਾਲ ਲੈ ਕੇ ਆਓ, ਉਹਦਾ ਹਾਲ ਚਾਲ ਪੁੱਛੋ, ਕੰਮ ਚੋਂ ਕੰਮ ਕੱਢ ਕੇ ਉਹਦੇ ਘਰ ਦੇ ਵਿੱਚ ਜਾਵੋ, ਉਹਦੇ ਉਹਦੇ ਦੁੱਖ ਸੁੱਖ ਵਿੱਚ ਖੜੋ, ਉਹਨੂੰ ਪਤਾ ਲੱਗੇ ਕਿ ਇਹ ਬੰਦੇ ਜੱਗ ਦੇ ਨਹੀਂ, ਰੱਬ ਦੇ ਬੰਦੇ ਹੈਗੇ, ਸਾਡੇ ਸਾਹ ਵਿੱਚ ਸਾਹ ਲੈਂਦੇ ਹੈਗੇ।
ਆਮੇਨ।
ਉਵੇਂ ਰੱਬ ਦੇ ਬੰਦੇ ਨਹੀਂ ਬਣਨਾ। ਜੈ ਮਸੀਹ ਦੀ। ਚਰਚ ਸਮਾਪਤ ਹੋਇਆ, ਆਏ ਕਿੱਕ ਮਾਰੀ ਘਰਾਂ ਨੂੰ ਗਏ, ਆਏ ਕਿੱਕ ਮਾਰੀ ਚਰਚ ਚ ਆ ਗਏ, ਇੱਥੋਂ ਗਏ ਘਰੇ, ਘਰੋਂ ਆ ਗਏ ਚਰਚ ਦੇ ਵਿੱਚ। ਇਹ ਗੱਲਾਂ ਕਿਹੜੀਆਂ? ਪੁਰਾਣੀਆਂ ਗੱਲਾਂ। ਇਹ ਨਹੀਂ ਕਿ ਤੁਹਾਡੇ ਹੱਥ ਦੇ ਵਿੱਚ ਜਿਹੜਾ ਉਹ ਲੱਖ ਰੁਪਈਏ ਦਾ ਫੋਨ ਹੋਵੇ ਤੇ ਜਿੱਥੇ ਤੁਸੀਂ ਬੈਠੇ ਹੋਏ ਹੋ ਉਹ ਪੱਖਾ ਜਿਹੜਾ ਚੱਲਦਾ ਹੀ ਨਹੀਂ ਪਿਆ। ਇਹ ਗੱਲਾਂ ਕਿਹੜੀਆਂ? ਪੁਰਾਣੀਆਂ। ਇਹ ਨਹੀਂ ਕਿ ਤੁਸੀਂ ਉਹਦੇ ਹਜ਼ਾਰ ਰੁਪਈਏ ਦੇ ਬੂਟ ਪਾਏ ਨੇ ਤੇ ਤਿੰਨ ਸੌ ਦੀ ਦਰੀ ਜਿਹੜੀ ਤੁਸੀਂ ਬੈਠੇ ਹੋ ਉਹ ਗਲੀ ਪਈ ਏ। ਇਹ ਗੱਲਾਂ ਕਿਹੜੀਆਂ? ਪੁਰਾਣੀਆਂ। ਤੇ ਪ੍ਰਭੂ ਨੇ ਕੀ ਕਿਹਾ? ਹਾਂ, ਹਲੋ, ਇਹ ਨਹੀਂ ਹੈ ਕਿ ਤੁਹਾਡੇ ਘਰੇ ਮੋਟਰ ਹੈ ਜਿਹੜੀ ਮਾੜਾ ਜਿਹਾ ਬਟਨ ਛੱਡ ਦੇ ਤੇ ਮੋਟਰ ਐਨ ਵਧੀਆ ਪਾਣੀ ਦਿੰਦੀ ਹੈਗੀ ਏ, ਤੇ ਤੁਹਾਡੇ ਘਰ ਦੇ ਵਿੱਚ ਜਿਹੜਾ ਨਲਕਾ ਵੀ ਵਧੀਆ ਚੱਲਦਾ ਪਿਆ ਤੇ ਚਰਚ ਦੀਆਂ ਬਾਥਰੂਮ ਦੀਆਂ ਟੂਟੀਆਂ ਬੰਦ ਨੇ। ਇਹ ਗੱਲਾਂ ਕਿਹੜੀਆਂ? ਹਾਂ, ਪੁਰਾਣੀਆਂ। ਇਹ ਨਹੀਂ ਤੁਹਾਡੇ ਘਰ ਦੀ ਟੂਟੀ ਇਧਰੋਂ ਵੀ ਚੱਲਦੀ ਉਧਰੋਂ ਵੀ ਚੱਲਦੀ ਤੇ ਚਰਚ ਦੀ ਟੂਟੀ ਜਿਹੜੀ ਥੱਲੜੇ ਪਾਸੋਂ ਚੱਲੇ, ਉਹ ਵੀ ਅੱਧਾ ਘੰਟਾ ਖਪਣਾ ਪਵੇ। ਇਹ ਗੱਲਾਂ ਕਿਹੜੀਆਂ? ਪੁਰਾਣੀਆਂ। ਤੇ ਪ੍ਰਭੂ ਨੇ ਕੀ ਕਿਹਾ? ਹਾਂ, ਮੈਨੂੰ ਯਾਦ ਆ ਗਿਆ ਭਾਜੀ, ਤੁਹਾਡੀ ਡਿਊਟੀ ਲੱਗੀ ਸੀ ਇੱਕ, ਹਾਂ ਟਾਈਮ ਨਹੀਂ ਲੱਗਾ। ਉਹ ਖੁਦਾ ਦੇ ਲੋਕੋ, ਪੁਰਾਣੀਆਂ ਗੱਲਾਂ ਛੱਡਣੀਆਂ ਨੇ। ਤੁਸੀਂ ਭਾਗਾਂ ਵਾਲੇ ਹੋ, ਤੁਹਾਨੂੰ ਚਰਚ ਦਾ ਕੋਈ ਕੰਮ ਕਰਨਾ ਪੈਂਦਾ। ਤੁਸੀਂ ਭਾਗਾਂ ਵਾਲੇ ਹੋ, ਤੁਹਾਨੂੰ ਫੋਨ ਜਾਂਦਾ ਕਿ ਚਰਚ ਦਾ ਕੰਮ ਕਰੋ। ਤੁਸੀਂ ਭਾਗਾਂ ਵਾਲੇ ਹੋ ਕਿ ਚਰਚ ਨੂੰ ਤੁਹਾਡੀ ਲੋੜ ਪੈਂਦੀ ਏ। ਤੁਸੀਂ ਭਾਗਾਂ ਵਾਲੇ ਹੋ ਕਿ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਏ। ਇਹ ਜ਼ਿੰਮੇਵਾਰੀ ਤੁਹਾਨੂੰ ਐਡਾ ਕੁ ਵੱਡਾ ਫਲ ਦੇਵੇਗੀ, ਯਹੋਵਾ ਦੀਆਂ ਬਰਕਤਾਂ ਤੁਸੀਂ ਸਾਂਭ ਨਾ ਸਕੋਗੇ ਆਪਣੇ ਘਰ ਦੇ ਵਿੱਚ।
ਇੱਥੇ ਇੱਕ ਹੋਰ ਬੰਦਾ ਹੈਗਾ, ਉਹਨੂੰ ਘੜੀ ਦਾ ਪਟਾ ਪਾਉਣ ਲਈ ਦਿੱਤਾ ਸੀ, ਘੜੀ ਆਈ ਨਹੀਂ। ਉਹ ਰੱਬ ਦੇ ਲੋਕੋ, ਇਹ ਗੱਲਾਂ ਕਿਹੜੀਆਂ? ਹਾਂ, ਪੁਰਾਣੀਆਂ ਗੱਲਾਂ। ਤੇ ਪ੍ਰਭੂ ਨੇ ਕੀ ਕਿਹਾ? ਹਾਂ।